ਪੰਜਾਬ ਵਿੱਚ ਜਿਹੜਾ ਭਾਰੀ ਮੌਸਮ ਜਿਹੜਾ ਹੈ, ਬਾਰਿਸ਼ ਹੋ ਰਹੀ ਹੈ, ਉਸ ਦੇ ਨਾਲ ਜਿਹੜੇ ਜਿਹੜੀ ਪਾਣੀ ਦੀ ਮਾਰ ਵੱਜ ਰਹੀ ਆ, ਉਹਦੇ ਵੱਲ ਦੇਖ ਰਹੇ ਨੇ ਫਿਲੌਰ ਦੀਆਂ ਤਸਵੀਰਾਂ। ਆਪਾਂ ਫਿਲੌਰ ਪਹੁੰਚੇ ਨੇ, ਫਿਲੌਰ ਸਤਲੁਜ ਦਰਿਆ ਤੇ। ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਨਾਲ ਹੀ ਦਿਖਾਇਆ ਜਾਵੇ ਫਿਲੌਰ ਜਿਹੜਾ ਸਤਲੁਜ ਦੀਆਂ ਤਸਵੀਰਾਂ, ਜਿਹੜਾ ਪਾਣੀ ਦਾ ਪੱਧਰ ਕਾਫੀ ਵੱਧ ਰਿਹਾ, ਜਿਹੜਾ ਜਿਹੜੇ ਆਉਣ ਵਾਲੇ ਜਿਹੜੇ ਕੰਢੇ ਤੇ ਰਹਿਣ ਵਾਲੇ ਉਹਨਾਂ ਦੇ ਕਾਫੀ ਉਹਨਾਂ ਨੂੰ ਇਸ ਡਰ ਦਾ ਮਾਹੌਲ ਆ ਬਈ ਪਾਣੀ ਜਿਹੜਾ ਪੱਧਰ ਵੱਧ ਰਿਹਾ। ਤਸਵੀਰਾਂ ਨਾਲ ਤੁਸੀਂ ਦੇਖ ਸਕਦੇ ਫਿਲੌਰ ਸਤਲੁਜ ਦਰਿਆ ਦੀਆਂ ਜਿਹੜੀਆਂ ਇਹ ਜਿਹੜੀਆਂ ਬੁਰਜੀਆਂ ਕੁਝ ਦੋ ਘੰਟੇ ਪਹਿਲਾਂ ਜਿਹੜੀਆਂ ਬੁਰਜੀਆਂ ਬਿਲਕੁਲ ਦਿਖਾਈ ਦਿੱਤੀਆਂ ਜਾ ਰਹੀਆਂ ਸੀ, ਹੁਣ ਜਿਹੜੀਆਂ ਪਾਣੀ ਦੇ ਵਿੱਚ ਲੁਕਦੀਆਂ ਲੁਕੀਆਂ ਹੋਈਆਂ। ਇਹ ਪਾਣੀ ਦਾ ਜਿਹੜਾ ਪੱਧਰ ਵੱਧ ਰਿਹਾ, ਤੁਸੀਂ ਤਸਵੀਰਾਂ ਨਾਲ ਹੀ ਦੇਖ ਸਕਦੇ ਹੋ, ਕੰਢੇ ਦੇ ਉੱਪਰ ਚੜ੍ਹ ਗਿਆ ਪਾਣੀ। ਇੱਥੇ ਫਿਲੌਰ ਜਿਹੜਾ ਸਤਲੁਜ ਦਰਿਆ ਦੇ ਜਿਹੜੀਆਂ ਪੌੜੀਆਂ ਸੀੜੀਆਂ ਲੋਕਾਂ ਲਈ ਉਤਰਨ ਵਾਸਤੇ, ਉਹ ਵੀ ਕਾਫੀ ਲੁਕ ਗਈਆਂ। ਤਿੰਨ ਚਾਰ ਸੀੜੀਆਂ ਦਿਖ ਰਹੀਆਂ ਸੀ, ਹੁਣ ਉਹ ਵੀ ਪਾਣੀ ਦੇ ਵਿੱਚ ਲੁਕੀਆਂ ਹੋਈਆਂ। ਤਸਵੀਰਾਂ ਨਾਲ ਹੀ ਤੁਸੀਂ ਦੇਖ ਸਕਦੇ ਹੋ ਪਾਣੀ ਸਤਲੁਜ ਦਰਿਆ ਜਿਹੜਾ ਕਿਸਾਨ ਆ ਉਹਨਾਂ ਦੀਆਂ ਜਿਹੜੀਆਂ ਫਸਲਾਂ ਆ ਉਹ ਵੀ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ। ਕਿਸਾਨਾਂ ਦੇ ਜਿਹੜੇ ਇਹਨਾਂ ਤਸਵੀਰਾਂ ਨਾਲ ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਨੂੰ ਕਹਿਣਾ ਕਿ ਦੂਰ ਦੂਰ ਤੱਕ ਤਸਵੀਰਾਂ ਦਿਖਾਈਆਂ ਜਾਣ। ਪਾਣੀ ਦਾ ਜਿਹੜਾ ਪੱਧਰ ਕਾਫੀ ਵਧਿਆ ਹੋਇਆ। ਇੱਥੇ ਆਪਣੇ ਨਾਲ ਜਿਹੜੇ ਮੌਜੂਦ ਸਤਲੁਜ ਦਰਿਆ ਦੇ ਉੱਤੇ ਗੋਤਾਖੋਰ ਰਹਿੰਦੇ ਆ, ਚੌਵੀ ਘੰਟੇ ਪਾਣੀ ਦੇ ਵਿੱਚ ਉਹਨਾਂ ਦਾ ਕਾਫੀ ਉਹਨਾਂ ਦਾ ਰਹਿਣਾ ਬਸੇਰਾ ਰਹਿੰਦਾ। ਆਪਣੇ ਨਾਲ ਇਹ ਮੁੰਡਾ ਸਾਹਿਲ ਆ, ਉਹਨਾਂ ਨੇ ਵੀ ਗੱਲ ਕਰਨਾ ਚਾਹਾਂਗੇ। ਸਾਹਿਲ, ਕੀ ਕਿੰਨਾ ਕੁ ਪਾਣੀ ਸੀਗਾ ਪਹਿਲਾਂ, ਹੁਣ ਕਿੰਨਾ ਕੁ ਵਧ ਰਿਹਾ?
ਹੁਣ ਪਹਿਲਾਂ ਤਾਂ ਘੱਟ ਸੀ ਪਾਣੀ ਤੇ ਹੁਣ ਇਸ ਟਾਈਮ ਜੀ ਪਾਣੀ ਦੀ ਬਹੁਤ ਜ਼ਿਆਦਾ ਦੱਸਦੇ ਪਿਆ, ਪਾਣੀ ਕਾਫੀ ਚੜ੍ਹਦਾ ਪਿਆ ਵਾ।
ਠੀਕ ਹੈ।
ਜਿਸ ਹਿਸਾਬ ਨਾਲ ਦੱਸ ਰਿਹਾ ਵੀ ਰਾਹੋਂ ਰਾਹੋਂ ਜਿਹੜਾ ਝੁੱਗੀਆਂ ਦੇ ਨਾਲ ਬੰਨ੍ਹ ਦੇ ਨਾਲ ਲੱਗ ਗਿਆ ਵਾ ਤੇ ਇੱਥੇ ਵੀ ਪਾਣੀ ਬਹੁਤ ਤੇਜ਼ ਚੜ੍ਹਦਾ ਪਿਆ ਜੀ।
ਹੂੰ ਕੀ ਹੋਰ ਚਾਂਸ ਹੈ ਪਾਣੀ ਵਧਣ ਦੇ ਹੈਗਾ ਵੀ, ਮਤਲਬ ਰਾਤ ਨੂੰ ਪਾਣੀ ਚਾਂਸ ਵਧਣ ਦੇ ਆ ਜਿੱਦਾਂ?
ਹਾਂਜੀ, ਹੈਗੇ, ਪੂਰੇ ਚਾਂਸ ਹੈਗੇ ਜੀ। ਦਰਿਆ 'ਚੋਂ ਪਾਣੀ ਬਾਹਰ ਹੀ ਨਿਕਲੂਗਾ ਜਿਸ ਹਿਸਾਬ ਨਾਲ ਚੜ੍ਹਦਾ ਪਿਆ। ਤੇ ਮੈਨੂੰ ਹੁਣ ਵੀ ਫੋਨ ਆਇਆ ਰਾਹੋਂ ਤੋਂ ਵੀ ਦੱਸਦੇ ਪਿਆ ਕਿ ਆਪਣਾ ਸਮਾਨ ਸਮੂਨ ਸੇਫ ਜਗ੍ਹਾ ਤੇ ਰੱਖੋ, ਪਾਣੀ ਬਹੁਤ ਜ਼ਿਆਦਾ ਵਾ।
ਹੁਣ ਦੋ ਘੰਟੇ ਪਹਿਲਾਂ ਚੈੱਕ ਕੀਤਾ ਵੀ ਜਿਹੜੀਆਂ ਬੁਰਜੀਆਂ ਦਿਖਾਈ ਦਿੱਤੀਆਂ ਜਾ ਰਹੀਆਂ, ਹੁਣ ਉਹ ਪਾਣੀ 'ਚ ਲੁਕੀਆਂ ਹੋਈਆਂ ਸੀ।
ਇਹ ਹੁਣ ਇਹ ਪਾਣੀ ਚੜ੍ਹਦਾ ਪਿਆ ਤਾਂ ਕਰਕੇ ਲੁਕਦੀਆਂ ਪਈਆਂ। ਇਹ ਪਾਣੀ ਬਹੁਤ ਜ਼ਿਆਦਾ ਸਪੀਡ ਨਾਲ ਤੇਜ਼ ਚੜ੍ਹਦਾ ਪਿਆ, ਸ਼ਾਮ ਤੱਕ ਹੋ ਸਕਦਾ ਕਿ ਬੁਰਜੀਆਂ ਲੁਕ ਜਾਣੀਆਂ।
ਕੀ ਲੱਗਦਾ ਜਿਹੜੇ ਸਤਲੁਜ ਦਰਿਆ ਦੇ ਜਿਹੜੇ ਬੰਦ ਬੰਨ ਕੋਈ ਕਮਜ਼ੋਰ ਵੀ ਹੈ ਕਿਸੇ ਪਾਸੇ, ਕੀ ਲੱਗਦਾ ਤੁਹਾਨੂੰ?
ਹਲੇ ਤੱਕ ਤਾਂ ਕੋਈ ਸਹੂਲਤ ਇੱਦਾਂ ਦੀ ਮਿਲੀ ਨਹੀਂ ਹੈਗੀ। ਬਾਕੀ ਪਾਣੀ ਦੇ ਹਿਸਾਬ ਨਾਲ ਜਿੱਦਾਂ ਪਾਣੀ ਆ, ਹੋ ਵੀ ਸਕਦਾ ਕਿ ਟੁੱਟਣ ਦਾ ਖਤਰਾ ਵੀ ਆ ਪਾਣੀ ਦੇ ਨਾਲ।
ਟੁੱਟਣ ਦਾ ਖਤਰਾ।
ਹਾਂਜੀ।
ਇਹ ਤੁਸੀਂ ਦੇਖਿਆ ਜਿਹੜਾ ਮੁੰਡਾ ਸਾਹਿਲ ਆ, ਇਹਨੇ ਜਾਣਕਾਰੀ ਦਿੱਤੀ ਵੀ ਜਿਹੜਾ ਪਾਣੀ ਦਾ ਪੱਧਰ ਕਾਫੀ ਵੱਧ ਰਿਹਾ। ਤਸਵੀਰਾਂ ਰਾਹੀਂ ਤੁਸੀਂ ਵੀ ਦੇਖਿਆ ਪਾਣੀ ਦਾ ਜਿਹੜੀਆਂ ਬੁਰਜੀਆਂ ਦਿਖਾਈ ਦਿੱਤੀਆਂ ਜਾ ਰਹੀਆਂ ਸੀ, ਉਹ ਪਹਿਲਾਂ ਦਿਖਦੀਆਂ ਸੀ, ਹੁਣ ਪਾਣੀ ਵਿੱਚ ਲੁਕ ਚੁੱਕੀਆਂ ਆ। ਤਸਵੀਰਾਂ ਰਾਹੀਂ ਦੇਖਿਆ। ਫਿਲੌਰ ਤੋਂ ਰਾਜਕੁਮਾਰ ਨੰਗਲ, news18।